ਲੋਕ ਸਭਾ ਚੋਣਾਂ ਦਾ ਦੌਰ ਪੂਰਾ ਮੰਗਿਆ ਹੈ। ਅੱਜ ਨੋਮੀਨੇਸ਼ਨ ਦਾ ਡੇ ਵੀ ਹੈ ਔਰ ਤੁਸੀਂ ਦਫਤਰ ਦਾ ਉਦਘਾਟਨ ਵੀ ਕੀਤਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਦੇ ਵਿੱਚ 1 ਜੂਨ ਨੂੰ ਲੋਕਾਂ ਨੇ ਮਤਦਾਨ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਇਸ ਵਾਰ 13 ਸੀਟਾਂ ਪੰਜਾਬ ਦੀਆਂ ਆਪਣੇ ਬਲਬੂਤੇ ਤੇ ਲੜ ਰਿਹਾ ਔਰ ਇਸ ਹੁਸ਼ਿਆਰਪੁਰ ਦੇ ਹਲਕੇ ਤੋਂ ਸਰਦਾਰ ਸੋਹਣ ਸਿੰਘ ਜੀ ਠੰਡਲ, ਜਿਹੜੇ ਸਾਬਕਾ ਮੰਤਰੀ, ਚਾਰ ਵਾਰੀ ਐਮਐਲਏ ਰਹੇ, ਉਹਨਾਂ ਨੂੰ ਪਾਰਟੀ ਵੱਲੋਂ ਬਤੌਰ ਉਮੀਦਵਾਰ ਐਲਾਨਿਆ ਗਿਆ, ਜਿਨ੍ਹਾਂ ਦੇ ਵੀ ਅੱਜ ਨੋਮੀਨੇਸ਼ਨ ਪੇਪਰ ਜਿਹੜੇ ਆ ਉਹ ਫਾਈਲ ਕਰਨੇ ਆ। ਉਹ ਤੋਂ ਪਹਿਲਾਂ ਇਹ ਸਾਰੇ ਹਲਕਾ ਇੰਚਾਰਜ ਤੇ ਮੋਹਤਬਾਰ ਸਾਡੇ ਸਰਕਲਾਂ ਦੇ ਜਥੇਦਾਰ, ਹੋਰ ਜਥੇਬੰਦੀ ਦਾ ਜ਼ਿੰਮੇਵਾਰ ਸੱਜਣ, ਉਹ ਸਾਰੇ ਅੱਜ ਇੱਥੇ ਪਹੁੰਚੇ ਆ ਤੇ ਅੱਜ ਠੰਡਲ ਸਾਹਿਬ ਦੇ ਚੋਣ ਦਫ਼ਤਰ ਦਾ ਉਹ ਵੀ ਉਦਘਾਟਨ ਹੋਣਾ। ਸੋ ਜਿੰਨੇ ਦਿਨ ਘੁੰਮਦਿਆਂ ਨੂੰ ਹੋ ਗਿਆ, 9 ਹਲਕੇ ਆ ਇਸ ਸਾਲ ਵੱਡੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ, ਵੱਡਾ ਚਾਅ ਆ ਲੋਕਾਂ ਦੇ ਵਿੱਚ। ਉਹਦੇ ਦੋ ਕਾਰਨ ਆ। ਇੱਕ ਤਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਬਲਬੂਤੇ ਤੇ ਇਹ ਇਲੈਕਸ਼ਨ ਲੜ ਰਿਹਾ, ਦੂਜਾ ਤੱਕੜੀ ਨਿਸ਼ਾਨ ਇਸ ਹੁਸ਼ਿਆਰਪੁਰ ਹਲਕੇ 'ਚ ਬਹੁਤ ਲੰਬੇ ਸਮੇਂ ਤੋਂ ਬਾਅਦ ਲੋਕਾਂ ਨੂੰ ਬਟਨ ਦੱਬਣ ਦਾ ਸਬੱਬ ਮਿਲਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਾਕੀ ਪੰਜਾਬ ਦੇ ਹਲਕਿਆਂ 'ਚ ਵੀ ਮੈਂ ਘੁੰਮਦਾ, ਅੱਜ ਬਹੁਤ ਵੱਡੀ ਇੱਕ ਮੂਵਮੈਂਟ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਲੰਮੇ ਚਿਰ ਤੋਂ ਬਾਅਦ ਜਿਹੜੀ ਉਹ ਦੁਬਾਰਾ ਪਲਣੀ ਹੈ।
ਧਾਮੀ ਸਾਹਿਬ, ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇੱਕ ਸੋਹਣ ਸਿੰਘ ਠੰਡਲ ਤੋਂ ਇਲਾਵਾ ਜਿੰਨੇ ਵੀ ਕੈਂਡੀਡੇਟ ਆ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਉਹ ਕਾਂਗਰਸ ਤੋਂ ਬਦਲ ਕੇ ਚਲ ਗਿਆ, ਬੀਜੇਪੀ ਦਾ ਉਹਨਾਂ ਨੇ ਉਹਨਾਂ ਦੇ ਪਤੀ ਦੀ ਟਿਕਟ ਕੱਟ ਕੇ ਉਹਨਾਂ ਦੀ ਵਾਈਫ ਨੂੰ ਦੇ ਦਿੱਤੀ, ਅਨੀਤਾ ਸੋਮ ਪ੍ਰਕਾਸ਼ ਨੂੰ, ਬੀਐਸਪੀ ਦਾ ਕੈਂਡੀਡੇਟ ਟਿਕਟ ਅਨਾਉਂਸ ਹੋਣ ਤੋਂ ਬਾਅਦ ਛੱਡ ਗਿਆ ਔਰ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਇਹ ਕਿਹਾ ਜਾ ਰਿਹਾ ਵੀ ਇਹ ਐਕਟਿਵ ਨਹੀਂ ਲੇਡੀ। ਤਾਂ ਇੱਦਾਂ ਦੇ ਸਮੀਕਰਨਾਂ ਦੇ ਵਿੱਚ ਇਸ ਵੇਲੇ ਆਪਣੇ ਉਮੀਦਵਾਰ ਨੂੰ ਕਿਵੇਂ?
ਦੇਖੋ, ਇਹ ਜਿਹੜਾ ਕਾਂਗਰਸ ਦੇ ਆਪ ਵਾਲੇ ਆ, ਮੇਰਾ ਖਿਆਲ ਫਰੈਂਡਲੀ ਮੈਚ ਖੇਡ ਰਹੇ ਆ। ਮੈਂ ਸਾਰੇ ਪੰਜਾਬ ਦੇ ਵਿੱਚ ਨਿਗਾਹ ਮਾਰਦਾ ਕਿ ਜਿੱਥੇ ਜਿੱਥੇ ਇਹਨਾਂ ਦੇ ਕੈਂਡੀਡੇਟ ਆ, ਕਿਤੇ ਕਾਂਗਰਸ ਦਾ ਭਾਰਾ ਕੈਂਡੀਡੇਟ ਆ ਤਾਂ ਕਿਤੇ ਆਪ ਦਾ ਭਾਰਾ ਕੈਂਡੀਡੇਟ।
ਉਹ ਚੁੱਪ ਕਰਾਓ।
ਤੇ ਦੂਜੀ ਗੱਲ ਆ ਵੀ ਇਹ ਜਿਹੜੀ ਆਪ ਆ, ਇਹਨੇ ਤਾਂ ਸਰਕਾਰ ਬਣਾਉਣੀ ਨਹੀਂ, ਕਿਉਂਕਿ ਸਰਕਾਰ ਬਣਾਉਣ ਵਾਲੇ ਤਾਂ ਹੋ ਰਿਹਾ ਜੇ ਮੈਜੋਰਟੀ ਕਿਤੇ ਆ ਜਾਂਦੀ ਆ। ਸੋ ਇਸ ਕਰਕੇ ਇਹ ਤਾਂ ਰਲ ਕੇ ਸਾਰਾ ਜਿਹੜਾ ਮੈਚ ਖੇਡਿਆ ਜਾ ਰਿਹਾ ਆਪ ਦਾ ਤੇ ਕਾਂਗਰਸ ਦਾ। ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹ ਆਪਾਂ ਦੇਖਦੇ ਹਾਂ ਕਿ ਸੋਮ ਪ੍ਰਕਾਸ਼ ਲਗਾਤਾਰ 5 ਸਾਲ ਵਜ਼ੀਰ ਵੀ ਰਿਹਾ, ਐਮਪੀ ਰਹੇ ਇਸ ਹਲਕੇ ਦੇ, ਕਿਸੇ ਹਲਕੇ 'ਚ ਨਹੀਂ ਬਣੇ ਤੇ ਲੋਕਾਂ ਨੇ ਵਿਰੋਧ ਕਰਨਾ ਸੀ ਤੇ ਲੋਕ ਵਿਰੋਧ ਕਰਦੇ। ਅਸੀਂ ਜਿਹੜੇ ਹੁਣ ਪਿੰਡਾਂ ਜਾਂਦੇ, ਸਾਨੂੰ ਵੀ ਲੋਕ ਪੁੱਛਦੇ ਆ ਕਿ ਤੁਸੀਂ ਵੀ ਇਹਨਾਂ ਦੇ ਸਾਥੀ ਸੀ। ਪਰ ਮੈਂ ਸਮਝਦਾ ਅੱਜ ਇਹ ਚਿਹਰਾ ਢੱਕਣ ਨੂੰ ਜਿਹੜੀ ਆ ਉਹਨਾਂ ਦੇ ਘਰੋਂ ਬੀਬੀ ਉਹਨਾਂ ਨੂੰ ਨਹੀਂ ਚੁਣਿਆ, ਪਰ ਪੰਜਾਬ ਦੇ ਲੋਕ ਅੱਜ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣ ਦੇ ਰੌ ਦੇ ਵਿੱਚ। ਜਿੰਨਾ ਵੀ ਮੈਂ ਪਿੰਡਾਂ ਦੇ ਵਿੱਚ ਜਾ ਕੇ ਮੁਲਾਂਕਣ ਕਰਦਾ, ਇਕੱਠ ਕਰਨ ਨੇ ਸਰਕਾਰਾਂ ਵੇਲੇ ਵੱਡੇ ਵਜ਼ੀਰ, ਮੁੱਖ ਮੰਤਰੀ ਸੱਦ ਲੈਣੇ, ਇਹ ਕੋਈ ਏਡੀ ਗੱਲ ਨਹੀਂ ਹੁੰਦੀ।
ਗੱਲ ਇਹ ਆ ਵੀ ਲੋਕਾਂ ਨੇ ਆਪਣਾ ਮਤਦਾਨ ਕਿੱਥੇ ਕਰਨਾ, ਤੇ ਇਹ ਮੈਂ ਸਮਝਦਾ ਵੀ ਇਸ ਵੇਲੇ ਬੀਜੇਪੀ ਤੋਂ ਤੇ ਕਾਂਗਰਸ ਤੋਂ ਤੇ ਆਪ ਤੋਂ, ਆਪ ਤੇ ਕਾਂਗਰਸ ਦਾ ਫਰੈਂਡਲੀ ਮੈਚ ਆ, ਤੇ ਬੀਜੇਪੀ ਤੋਂ ਲੋਕ ਉਦਾਂ ਜਿਹੜੇ ਆ ਪਿੰਡਾਂ ਦੀਆਂ ਸੱਥਾਂ ਦੀਆਂ ਸੱਥਾਂ ਜ਼ਿਮੀਂਦਾਰ ਇਹਦਾ ਵਿਰੋਧ ਕਰਦੇ।
ਧਾਮੀ ਸਾਹਿਬ, ਦੇਖਿਆ ਪ੍ਰਚਾਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਰ ਪਾਸੇ ਗੱਲ ਕਹਿੰਦਾ ਦਿਖਾਈ ਦੇ ਰਿਹਾ ਵੀ ਖੇਤਰੀ ਪਾਰਟੀ ਸਿਰਫ ਔਰ ਸਿਰਫ ਅਕਾਲੀ ਦਲ ਆ, ਬਾਕੀ ਸਾਰੀਆਂ ਦਿੱਲੀ ਤੋਂ ਆਪਰੇਟ ਹੋਣ ਵਾਲੀਆਂ ਪਾਰਟੀਆਂ।
ਦੇਖੋ, Shiromani Akali Dal from the very beginning ਇਹ ਫੈਡਰਲ ਸਿਸਟਮ ਦੇ ਉੱਤੇ ਹਮੇਸ਼ਾ ਜ਼ੋਰ ਦਿੰਦੀ ਰਹੀ ਹੈ, ਕਿਉਂਕਿ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਉਪਜ ਹੋਈ ਸੀ, ਉਹਦੀ ਇਹ ਰਾਜ ਸੱਤਾ ਪ੍ਰਾਪਤੀ ਨਹੀਂ ਸੀਗੀ। ਇਹ ਕਿਉਂਕਿ ਪੰਥ ਦੀ ਤਰਜਮਾਨੀ ਵੀ ਕਰਦੀ ਆ ਤੇ ਪੰਥ ਦੀ ਅਗਵਾਈ ਵੀ ਕਰਦੀ ਆ, ਸੋ ਇਸ ਕਰਕੇ ਇਹ ਸਟੇਟਾਂ ਨੂੰ ਵੱਧ ਅਧਿਕਾਰ ਦੇਣ ਦੀ ਹਮੇਸ਼ਾ ਵਕਾਲਤ ਕਰਦੀ ਰਹੀ ਆ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਖੇਤਰੀ ਪਾਰਟੀਆਂ ਜੇ ਤਕੜੀਆਂ ਹੋਣਗੀਆਂ ਤੇ ਨੈਸ਼ਨਲ ਪੱਧਰ ਦੇ ਉੱਤੇ ਇਹ ਜਿਹੜੀਆਂ ਪਾਰਟੀਆਂ ਇਹਨਾਂ ਨੂੰ ਸੁਰਤ ਆ ਜਾਊ, ਫਿਰ ਮਨਮਾਨੀ ਕਰਨ ਦੀ ਗੱਲ ਆ ਜਿਹੜੀ ਬੀਜੇਪੀ ਕਹਿ ਰਹੀ ਨਾ ਵਨ ਨੇਸ਼ਨ ਵਨ ਇਲੈਕਸ਼ਨ, ਇਹਦੇ ਪਿੱਛੇ ਬਹੁਤ ਕੁਝ ਲੁਕਿਆ ਆ। ਤੇ ਮੈਨੂੰ ਆਸ ਆ ਭਈ ਇਹ ਸਾਰਾ ਫੈਡਰਲ ਸਿਸਟਮ ਜਿਹਦੀ ਅਕਾਲੀ ਦਲ ਤਰਜਮਾਨੀ ਕਰਦਾ, ਉਹਨੂੰ ਢਾਉਣ ਦਾ ਯਤਨ ਹੈ ਸਾਰਾ।
ਜਿਹੜਾ ਲਾਚੋਵਾਲ ਤੋਂ ਬਿਲਕੁਲ ਸ਼ਹਿਰ ਦੇ ਨਾਲ ਹੀ ਇੱਥੇ ਅਖੀਰਲਾ ਫੰਕਸ਼ਨ ਹੋਣਾ।
ਹਾਂਜੀ ਸਰ, ਅੱਜ ਆਪਾਂ ਨਾਮਾਂਕਨ ਭਰਨ ਜਾ ਰਹੇ ਆ। ਕਿੰਨਾ ਕੁ ਤੁਹਾਨੂੰ ਇਹਦਾ ਲੋਕਾਂ ਦਾ ਸਮਰਥਨ ਮਿਲਦਾ ਪਿਆ ਆ?
ਹੁਣ ਉਦੋਂ ਬਾਗਾ ਤੁਹਾਡੀ ਅੱਧੀ ਲੜਾਈ ਉਦੋਂ ਲੜੀ ਜਾਣੀ ਆ।
ਦੇਖੋ, ਅੱਜ ਮੈਂ ਸਮਝਦਾ ਕਿ 13 ਤਰੀਕ ਜਿਹੜੀ ਆ, ਕੱਲ੍ਹ ਤੋਂ 14 ਤੱਕ ਜਿਹੜੀ ਆਖਰੀ ਦਿਨ ਵਾ ਨੋਮੀਨੇਸ਼ਨ ਦਾ।
ਅੱਜ ਤੁਸੀਂ ਵੱਡੀ ਤਾਦਾਦ ਵਿੱਚ ਪਹੁੰਚੇ ਆ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਰੋਮ ਰੋਮ ਕਰਕੇ ਧੰਨਵਾਦ, ਕਿਉਂਕਿ ਜੋ ਸਮਾਂ ਸੀ ਪਿੱਛੇ ਜਿਹੜਾ ਚੱਲਿਆ, ਉਹਦੇ ਵਿੱਚ ਸਾਨੂੰ ਬਹੁਤ ਸਾਹਮਣਾ ਕਠਿਨਾਈਆਂ ਦਾ ਕਰਨਾ ਪਿਆ।
ਅੱਜ ਅਸੀਂ ਫੈਸਲਾ ਕੀਤਾ ਪਾਰਟੀ ਵੱਲੋਂ ਕਿ ਆਪਣੇ ਜਿਹੜੇ ਆ ਨੋਮੀਨੇਸ਼ਨ ਕੀਤੀ ਜਾਵੇ। ਉਹਦੇ ਵਾਸਤੇ ਉਦੋਂ ਪਹਿਲਾਂ ਆਪਣੇ ਦਫ਼ਤਰ ਦਾ ਉਦਘਾਟਨ ਹੁਣੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਬੀ ਹੋਰੀ ਵੱਲੋਂ ਕੀਤਾ ਗਿਆ।
ਤੁਹਾਡੀਆਂ ਕਠਿਨਾਈਆਂ ਨੂੰ ਦੇਖਦੇ ਹੋਏ, ਤੁਹਾਡੇ ਵਿਚਾਰਾਂ ਨੂੰ ਦੇਖਦੇ ਹੋਏ, ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਪੰਥਕ ਰਵਾਇਤਾਂ ਨੂੰ ਬਹਾਲ ਕਰਦੇ ਹੋਏ ਇਹ ਵੱਡਾ ਸਟੈਪ ਚੱਕਿਆ ਜੇ ਤਾਕਤ ਲੈਣੀ ਹੁੰਦੀ ਤਾਂ ਤਾਕਤ ਲਈ ਬਹੁਤ ਤਰਕ ਕਰਦੇ।
ਸਮੁੱਚੀ ਜ਼ਿਲ੍ਹੇ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ, ਪ੍ਰਧਾਨ ਔਰ ਯੂਥ ਵਿੰਗ ਦੇ ਲੀਡਰਸ਼ਿਪ ਵੱਡੀ ਗਿਣਤੀ ਵਿੱਚ ਵਰਕਰ ਇੱਥੇ ਪਹੁੰਚੇ ਆ।
ਭਾਰਤੀ ਜਨਤਾ ਪਾਰਟੀ ਦਾ ਇੱਕ ਵੱਡਾ ਬਹਾਨੇ ਸੀ ਕਿ ਦੇ ਮੁੱਦੇ ਆਉਣ ਦੀ ਤਿਆਰ ਸੀ, ਪਰ ਕੇਵਲ ਦਾ ਕੇਵਲ ਇਹ ਮੁੱਦਾ ਰੱਖਿਆ ਕਿ ਪੰਜਾਬ ਦੇ ਮੁੱਦੇ ਸਭ ਤੋਂ ਪਹਿਲੇ।
ਇਹ ਸਾਰਿਆਂ ਦਾ ਜਿਹੜਾ ਵੱਡਾ ਉਤਸ਼ਾਹ ਹੈ, ਦੇਖਣ ਨੂੰ ਜੋਸ਼ ਮਿਲ ਰਿਹਾ। ਇਸ ਚੀਜ਼ ਦਾ ਪ੍ਰਤੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਲੰਬੇ ਅਰਸੇ ਤੋਂ ਬਾਅਦ ਹੁਸ਼ਿਆਰਪੁਰ ਦੀ ਸੀਟ ਲੜ ਰਿਹਾ ਪਾਰਲੀਮੈਂਟ ਦੀ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ, ਉਤਸ਼ਾਹ ਹੈ।
ਉਹ ਮੈਂ ਵਾਰ-ਵਾਰ ਗਣਾਉਂਦਾ ਚੰਗਾ ਨਹੀਂ ਲੱਗਦਾ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ। ਇਹ ਬਾਅਦ ਇਹ ਫੈਸਲਾ ਹੋਇਆ ਸੀ ਕਿ ਹੁਣ ਗੁਰੂ ਸਾਹਿਬ ਕਿਰਪਾ ਕਰਨ, ਜੇ ਤੁਸੀਂ ਜਿੰਨਾ ਬਖਸ਼ਿਸ਼ ਕਰ ਦਿਓਗੇ, ਜੇ ਤੁਹਾਡੇ ਕੈਂਡੀਡੇਟ ਉੱਥੇ ਜਾ ਕੇ ਜਿਹੜੇ ਆ ਸਮਾਂ ਨਹੀਂ ਦੇਣ ਨੂੰ ਤਿਆਰ, ਉਹ ਸਮਾਂ
ਤੇ ਮੈਂ ਸਮਝਦਾ ਇਹ ਦਿਨ ਬ ਦਿਨ ਪਹਿਲੀ ਤਰੀਕ ਤੱਕ ਹੋਰ ਵੱਡਾ ਰੂਪ ਧਾਰੂਗਾ, ਲੋਕਾਂ ਵਿੱਚ ਹੋਰ ਜੋਸ਼ ਆਊਗਾ ਔਰ ਇਹ ਸੀਟ ਨੂੰ ਜੇਤੂ ਜਿਹੜਾ ਕਰਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਊਗਾ।
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਥ ਵਾਗਡੋਰ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਵੀ ਦੇਣਗੇ ਤੇ ਤੁਹਾਡੀ ਗੱਲ ਵੀ ਸੁਣਨਗੇ। ਸੋ ਮੈਂ ਤਾਂ ਇਹ ਬਾਰ-ਬਾਰ ਰੁਕਿਆ ਸੀ।
ਕਿਸ ਤੱਕ ਮੰਨਦੇ ਹੋ ਕਿ ਲੋਕਾਂ ਦਾ ਪੂਰਾ ਸਹਿਯੋਗ ਮਿਲੇਗਾ?
ਹੁਣ ਬਹੁਤ ਵਧੀਆ ਮਾਹੌਲ ਬਣਿਆ, ਪਿੰਨ ਡ੍ਰੌਪ ਸਾਇਲੈਂਸ ਜਿਹੜੀ ਆ ਇਹ
ਥੋੜਾ ਮੈਂ ਸਮਝਿਆ ਨਹੀਂ ਸਵਾਲ।
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਥ ਵਾਗਡੋਰ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਵੀ ਜ਼ਰੂਰੀ ਹੁੰਦੀ ਆ ਤਾਂ ਕਿ ਬੰਦਾ ਆਪਣੀ ਗੱਲ ਵੀ ਕਰੇ, ਆਪਾਂ ਕੋਈ ਗੱਲ ਪੱਲੇ ਵੀ ਬੰਨੀਏ।
ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹੁੰਦਿਆਂ ਹੀ ਜਿਹੜਾ ਕਿ ਵੰਡਿਆ ਗਿਆ ਸੀਗਾ ਕਾਫੀ ਧੜਿਆਂ ਦੇ ਵਿੱਚ,
ਉਵੇਂ ਭਾਰਤੀ ਜਨਤਾ ਪਾਰਟੀ ਉਹਨਾਂ ਅੱਜ ਜਿੰਨਾ ਨੈਸ਼ਨਲ ਮੀਡੀਆ ਦੇ ਉੱਤੇ
ਸਰਦਾਰ
ਇੱਥੋਂ ਤੱਕ।
ਪਹਿਲਾਂ ਕਹਿੰਦੇ ਸੀ ਵੀ ਕਮਜ਼ੋਰ ਆ ਨੈਸ਼ਨਲ ਮੀਡੀਆ, ਪਰ ਅੱਜ ਨੈਸ਼ਨਲ ਮੀਡੀਆ ਨੇ ਜਿੰਨਾ ਬੀਜੇਪੀ ਨੂੰ ਮਦਦ ਕੀਤਾ, ਜਾਂ ਬੀਜੇਪੀ ਦੇ ਵੱਡੇ ਆਗੂ
ਸੁਖਬੀਰ ਸਿੰਘ ਬਾਦਲ ਹੁਣ ਕੋਈ ਨਵੇਂ ਤਾਂ ਹੈ ਨਹੀਂ, ਪਿਛਲੇ ਲੰਬੇ ਸਮੇਂ ਤੋਂ ਉਹ ਵੀ ਰਾਜਨੀਤੀ ਵਿੱਚ ਆ। ਉਹ ਦੇਸ਼ ਦੇ ਡਿਪਟੀ ਆਪਣੇ ਮਿਨਿਸਟਰ ਵੀ ਰਹਿ ਚੁੱਕੇ ਆ।
ਕਹਿਣ ਤੋਂ ਬਾਅਦ ਦੋਹੇ ਵੱਡੇ ਆਗੂਆਂ ਦੀ ਜ਼ਿਆਦਾ ਉਹਨੇ ਰੱਖਿਆ।
ਕੋਈ ਨਹੀਂ।
ਆਪਣੇ ਸੂਬੇ ਦੇ ਡਿਪਟੀ ਚੀਫ ਮਿਨਿਸਟਰ ਰਹਿ ਚੁੱਕੇ ਆ ਔਰ ਅੱਜ ਲੰਬੇ ਸਮੇਂ ਤੋਂ ਜਿਹੜੀ ਹੈ ਪ੍ਰਧਾਨਗੀ ਦੀ ਵੀ ਉਹਨਾਂ ਦੇ ਕੋਲ ਆ।
ਸਾਰੀ ਕੰਪੇਨ ਚ ਨਾ ਸ਼੍ਰੀ ਰਾਜਨਾਥ ਜੀ ਕਿਤੇ ਲੱਭੇ ਆ, ਨਾ ਮਿਸਟਰ ਫੈਕਟਰੀ ਜੀ ਕਿਤੇ ਲੱਭੇ ਆ। ਸਾਰੇ ਜਿੰਨੇ ਸੀਨੀਅਰ ਆਗੂ ਸੀਗੇ, ਉਹਨਾਂ ਨੂੰ ਕੋਈ ਆਗੂ ਨਹੀਂ ਅੱਜ ਤੋਂ।
ਜਿੰਨਾ ਜੋਸ਼ ਔਰ ਜਿੰਨਾ ਪਾਰਟੀ ਨੂੰ ਕੰਟਰੋਲ ਕਰਦਾ ਉਹਦਾ ਤਜਰਬਾ ਬਣ ਗਿਆ ਆ, ਉਹਦਾ ਹੀ ਕਾਰਨ ਆ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਅੱਜ ਲੋਕ ਲਾਮਬੰਦ ਹੋਏ ਆ ਔਰ ਜਿਹੜਾ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸਾਰੇ ਪੰਜਾਬ ਵਿੱਚ ਵੱਡਾ ਉਤਸ਼ਾਹ ਪੈਦਾ ਹੋਇਆ ਔਰ ਅੱਜ ਸਾਰੀਆਂ ਪਾਰਟੀਆਂ ਨੂੰ ਇਸ ਗੱਲ ਦੀ ਚਿੰਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ, ਇਹ ਸਭ ਤੋਂ ਇਹਦੀ ਅੱਗੇ ਜਿਹੜੀ ਆ ਉਹ ਪ੍ਰਚਾਰ ਚੱਲ ਰਿਹਾ ਤੇ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਇੱਕ ਸਫਲ ਕਾਮਯਾਬ ਜਿਹੜਾ ਪ੍ਰਧਾਨ ਸਾਬਤ ਹੋ ਰਿਹਾ ਆ।
ਤੇ ਅੱਜ ਉਹ ਜਿਹੜੇ ਗੱਲ ਕਰਦੇ ਆ, ਉਹ ਕਹਿੰਦੇ ਕਿ ਸਰਕਾਰ ਪਾਰਟੀ ਆ ਲੀਡ ਕਰ ਰਹੀ ਆ। ਸੋ ਵੀਰੋ, ਆਪਾਂ ਨੂੰ ਹੁਣ ਸਮਾਂ ਦੇਖਣਾ ਪਊ ਕਿ ਆਪਾਂ ਇਹ ਜਿਹੜੇ 15 ਦਿਨ ਆਉਂਦੇ, ਇੱਕ ਤਾਂ ਨੂੰ ਹਰ ਇੱਕ ਥਾਂ ਦੇ ਉੱਤੇ ਇਕੱਠ ਵੱਡੇ ਪੱਧਰ ਤੇ ਕਰੀਏ। ਹਲਕਾ ਇੰਚਾਰਜਾਂ ਨੂੰ ਬੇਨਤੀ ਆ, ਕਸਰਤ ਨਹੀਂ ਕਰਨੀ ਕਿਸੇ ਕੰਮ ਦੀ, ਕਿਉਂਕਿ ਪੈਲਸ ਬਹੁਤ ਗਰਮੀ ਆ, ਏਸੀ ਪੈਲਸ ਆ, ਉਹਦੇ ਵਿੱਚ ਆਉਣ ਲਈ ਜਿਹੜੀ ਸ਼ਕਤੀ ਲੱਗਦੀ ਆ ਟਰਾਂਸਪੋਰਟ।
ਆਪਾਂ 13 ਤਰੀਕ ਹੀ ਚੁਣੀ ਹੈ ਨਾਮਾਂਕਨ ਵਾਸਤੇ, ਇਹਦੇ ਬਾਰੇ ਵਿਚਾਰ ਕਿ 13 ਤਰੀਕ ਕਿਉਂ ਚੁਣੀ ਗਈ?
ਕੱਲੇ ਕੱਲੇ ਹੱਥ ਲਮਕਾਉਂਦੇ ਨਹੀਂ ਆਉਣਾ।
ਦੇਖੋ, ਤਰੀਕ ਤਾਂ ਸਾਡੇ ਬਾਬੇ ਨਾਨਕ ਦੀ 13 13 ਹੁੰਦੀ ਆ, ਜਿਹਦੇ ਵਿੱਚ ਅਸੀਂ ਹਮੇਸ਼ਾ ਤੱਕੜੀ ਦਾ ਨਿਸ਼ਾਨ ਵੀ ਬਾਬੇ ਦਾ, ਤਰੀਕ ਵੀ ਜਿਹੜੀ 13 13 ਬਾਬੇ ਨਾਨਕ ਦੀ।
ਇੱਕ ਇੱਕ ਗੱਡੀ ਜਿਹੜੀ ਆਪਣੀ ਆ ਲੈ ਕੇ ਆਵੇ, ਨਾਲ ਜੇ ਕੋਈ ਕਿਸੇ ਟਰੱਕ ਦੀ ਵੀ ਕੋਈ ਬੱਸਾਂ ਦੀ ਲੋੜ ਹੋਈ, ਸਾਰੇ ਇੰਚਾਰਜ ਉੱਥੇ ਤੋਂ
ਸੋ ਇਸ ਕਰਕੇ ਉਹਨਾਂ ਦਾ ਉਹ ਆਸਰਾ ਲੈ ਕੇ ਵਾਹਿਗੁਰੂ ਦਾ, ਜਿਹਨੇ ਸਾਨੂੰ ਹਮੇਸ਼ਾ ਹਿੰਦੂ ਸਿੱਖ ਏਕਤਾ ਦਾ, ਸੱਭੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ, ਉਹ ਸਾਰੇ ਆਸੇ ਨੂੰ ਲੈ ਕੇ ਇਹ ਅਸੀਂ ਫੈਸਲਾ ਕੀਤਾ ਸੀ।
ਕਿਉਂਕਿ ਇਹ ਨਾ ਸੁਣਿਆ ਜਾਵੇ ਕਿ ਸਾਡੇ ਕੋਲ ਤਾਂ ਟਰਾਂਸਪੋਰਟ ਨਹੀਂ ਆਇਆ, ਪਰ ਗਾਹਕਾਂ ਜੇ ਤੁਸੀਂ ਗੱਡੀਆਂ ਤੇ ਆ ਜਾਓ ਤਾਂ ਮੇਰਾ ਖਿਆਲ ਜਿੰਨੀਆਂ ਖਾਲਸਾ ਪੰਥ ਤੋਂ ਗੱਡੀਆਂ ਨੇ, ਉਹਨਾਂ ਗੱਡੀਆਂ ਦੇ ਨਾਲ ਹੀ ਬਹੁਤ ਵੱਡੇ ਇਕੱਠ ਹੋ ਜਾਣਗੇ।
ਤੇ ਮੈਂ ਆਸ ਵੀ ਕਰਦਾ ਕਿ ਇਸ ਸੀਟ ਦੇ ਉੱਪਰ ਜਿਹੜੇ ਵੀ ਜਿੰਨੇ ਵੀ ਕਮੇਟੀ ਦੇ ਲੋਕ ਆ, ਚਾਹੇ ਸਿੱਖ ਆ, ਹਿੰਦੂ ਆ, ਮੁਸਲਮ ਆ, ਈਸਾਈ ਆ, ਸਾਰੇ ਲੋਕਾਂ ਦੇ ਨਾਲ ਮੇਰਾ ਪਿਆਰ ਆ।
ਫਗਵਾੜੇ ਤੋਂ ਵੀ ਜੱਜੀ ਸਾਹਿਬ ਤੇ ਖੁਰਾਨਾ ਸਾਹਿਬ ਪਹੁੰਚੇ ਆ। ਸੋ ਮੈਂ ਇਹ ਤਾਂ ਨਿਮਰਤਾ ਸਾਹਿਬ ਬੇਨਤੀ ਕਰਨ ਉੱਠਿਆ ਵੀ ਜਿਹੜਾ ਚੰਗਾ ਕਿਸਾਨ ਹੁੰਦਾ, ਉਹ ਆਪਣੀ ਫਸਲ ਦੀ ਸੰਭਾਲ ਕਰਦਾ।
ਔਰ ਮੈਂ ਬੇਨਤੀ ਕਰਾਂ ਕਿ ਆਪਾਂ ਨੂੰ ਇਲੈਕਸ਼ਨਾਂ ਆਉਂਦੀਆਂ ਰਹਿੰਦੀਆਂ, ਜਿਹੜੀ ਆ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ।
ਸੰਭਾਲ ਕਿਹਨੇ ਹੋਣੀ ਆ? ਉਹ ਹੋਣੀ ਬੂਥ ਵਾਲੀ ਆ।
ਇਸੇ ਕਰਕੇ ਅੱਜ ਇਸ ਹਾਲਾਤਾਂ ਨੂੰ ਦੇਖ ਕੇ ਮੈਂ ਜਿਹੜਾ ਰੋਡ ਸ਼ੋਅ ਆ ਉਹ ਕੈਂਸਲ ਕੀਤਾ, ਕਿਉਂਕਿ ਦੋ ਪਾਰਟੀਆਂ ਰੋਡ ਸ਼ੋਅ ਕਰ ਰਹੀਆਂ।
ਜਿੰਨੇ ਹੁਣ ਸਰਕਾਰ ਆਪ ਸਾਡੇ ਬੈਠੇ ਇੱਥੇ, ਔਰ ਇਹਨਾਂ ਤੋਂ ਇਲਾਵਾ ਜਿਹੜੇ ਦੂਰ ਤੇ ਲਾਗੇ ਸਾਡੇ ਬੱਚੇ ਬਣੇ, ਤਿੰਨ ਪ੍ਰਧਾਨ ਨੇ, ਉਹਨਾਂ ਵਿੱਚ ਸਰਦਾਰ ਰਮਿੰਦਰ ਸਿੰਘ ਜੀ ਹੁਸ਼ਿਆਰਪੁਰ ਔਰ ਸਰਦਾਰ ਇੰਦਰਜੀਤ ਕੰਗ ਤੇ ਹਾਜੀ ਬਾਜਵਾ।
ਸਾਡਾ ਟਾਈਮ ਵੀ ਸੀ, ਅਸੀਂ ਵੀ ਟਾਈਮ ਲਿਆ ਸੀ, ਪਰ ਸ਼ਹਿਰ ਦੇ ਲੋਕ ਗਰਮੀ ਦੇ ਵਿੱਚ ਤੰਗ ਹੋਣਗੇ, ਬਾਜ਼ਾਰਾਂ ਵਿੱਚ ਲੋਕ ਕਿੱਦਾਂ ਵਿਚਰਨਗੇ, ਉਹ ਸਾਡੇ ਕੋਲੋਂ ਧਿਆਨ 'ਚ ਰੱਖਦੇ ਹੋਏ ਰੋਡ ਸ਼ੋਅ ਕੈਂਸਲ ਕਰਕੇ ਅਸੀਂ ਦਫ਼ਤਰ ਦਾ ਉਦਘਾਟਨ ਕੀਤਾ। ਉਹਦੇ ਬਾਅਦ ਨੋਮੀਨੇਸ਼ਨ ਕਰਾਂਗੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਤੁਸੀਂ ਹੁਣ ਆਪਣੇ ਹਲਕੇ ਨਾਲ
ਸਰ, ਕਿੰਨੀਆਂ ਸੀਟਾਂ ਦੇ ਉੱਤੇ ਜਿੱਤ ਹਾਸਲ ਕਰ
ਬੀਜੇਪੀ ਤੋਂ ਅਲੱਗ ਹੋ ਕੇ ਲੜਨਾ ਕਿਹੜੇ ਚੈਲੰਜ ਕਿੱਦਾਂ ਦੇਖਦੇ ਤੁਸੀਂ?
ਫਿਰ ਹਲਕੇ ਤੋਂ ਬਾਹਰ ਨਹੀਂ ਜਾਣਾ। ਹੁਣ ਜਿਹੜੇ ਵੱਡੇ ਲੀਡਰ ਆਪਣੇ ਕਰਨਗੇ ਪ੍ਰੋਗਰਾਮ, ਤੁਸੀਂ ਨਾਲ ਨਹੀਂ ਜਾਣਾ।
ਬੀਜੇਪੀ ਤੋਂ ਅਲੱਗ ਹੋ ਕੇ ਲੜਨਾ, ਇਸ ਚੈਲੰਜ ਨੂੰ ਕਿੱਦਾਂ ਦੇਖਦੇ ਆ?
ਨਿਮਰਤਾ ਸਾਹਿਬ, ਮੈਂ ਬੇਨਤੀ ਤੁਹਾਨੂੰ ਕਰਦਾ ਤੇ ਮੈਂ ਹਦਾਇਤ ਵੀ ਕਰਦਾ ਤੁਹਾਨੂੰ ਕਿ ਹੁਣ ਪਿੱਛੇ ਵਾਲਾ ਕੰਮ ਬੰਦ ਰੱਖੋ, ਜੇ ਮੁਕੇਰੀਆਂ ਤੇ ਮੁਕੇਰੀਆਂ ਵਾਲੇ ਕੰਮ, ਦਸੂਹੇ ਵਾਲੇ ਦਸੂਹੇ ਬੰਦ, ਟਾਂਡੇ ਵਾਲੇ ਟਾਂਡੇ ਬੰਦ, ਸ਼ਾਮ 84 ਵਾਲੇ ਸ਼ਾਮ 84 ਬੰਦ।
ਦੇਖੋ, ਗੱਲ ਇਹ ਆ ਕਿ ਅਸੀਂ ਲੋਕਾਂ ਲਈ ਆ, ਲੋਕਾਂ ਦੇ ਵੋਟਾਂ ਨਾਲ ਬਣਨਾ। ਜੇ ਸਾਡੀ ਕਿਸੇ ਇਹੋ ਜਿਹੀ ਘਟਨਾ ਪਰ ਲੋਕ ਹੀ ਪਰੇਸ਼ਾਨ ਹੋਏ ਫੇਰ ਉਹਦਾ ਕੋਈ ਫਾਇਦਾ ਨਹੀਂ। ਆਪ ਲੋਕ ਸੀਟ ਜਿਤਨਾ ਤਾਂ ਆ, ਮੈਂ ਲੋਕਾਂ ਦੀ ਸਹੂਲਤ ਕੋ ਲੈ ਕੇ ਦਈਏ। ਲੋਕਾਂ ਦੇ ਜਿਹੜੇ ਅੱਜ ਬੜੇ ਮਸਲੇ ਨਾ ਹੁਸ਼ਿਆਰਪੁਰ ਇਸ ਹਲਕੇ ਦੇ, ਮੈਂ ਕੰਢੀ ਵਿੱਚ ਜਾ ਕੇ ਦੇਖਿਆ, ਕੰਢੀਆਂ ਦੇ ਆਪਣੇ ਮਸਲੇ ਆ।
ਤੇ ਆਪਾਂ ਤਗੜੇ ਹੋ ਕੇ, ਕਿਉਂਕਿ ਕੈਂਡੀਡੇਟ ਤੋਂ ਸਾਡੇ ਥਾਂ ਨਹੀਂ ਜਾਇਆ ਜਾਣਾ। ਮੁਕੇਰੀਆਂ ਚ 2 ਦਿਨ ਲਾ ਲਏ ਆ, ਇੱਕ ਦਿਨ ਹੀ ਆਪਣੇ ਹਲਕੇ 'ਚ ਵੀ ਲਾਇਆ, ਇੱਕ ਦਿਨ ਸ਼ਾਮ 84 ਚ ਵੀ ਲਾਇਆ, ਟਾਂਡੇ 'ਚ ਵੀ 2 ਦਿਨ ਲਾਏ ਆ, ਤੇ ਬਾਹਰ ਬਾਹਰ ਨਹੀਂ ਜਾਇਆ ਜਾਣਾ।
ਆ ਇਧਰਲੇ ਪਾਸੇ ਧੂਸੀ ਬੰਨ ਜਿਹੜਾ, ਜਿਹੜੇ ਵੇਲੇ ਮੈਂ ਟਾਂਡਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ ਜਾਂ ਸ਼ਾਮ ਉਦੋਂ ਅੱਗੇ ਮੁਕੇਰੀਆਂ ਵਿੱਚ ਗਿਆ, ਤੇ ਲੋਕ ਬੜੇ ਔਖੇ ਆ ਕਿ ਜਦੋਂ ਹੜ੍ਹ ਆਉਂਦਾ ਸਾਡੇ ਘਰ 'ਚ ਪਾਣੀ ਵੜਦਾ।
ਤੁਸੀਂ ਆਪਣੀਆਂ ਲੋਕਲ ਮੀਟਿੰਗਾਂ ਕਰੋ। ਮੈਂ ਨਿਮਰਤਾ ਸਾਹਿਬ ਬੇਨਤੀ ਕਰਦਾ, ਆਪਣਾ ਬੂਥ ਤਕੜਾ ਹੋ ਕੇ ਚੱਲੀਏ।
ਬੜੇ ਮਸਲੇ ਨੇ ਸਾਡੇ ਤੇ, ਨੌਜਵਾਨ ਰੁਜ਼ਗਾਰ ਦਾ ਮਸਲਾ ਆ। ਉਹ ਸਾਰੇ ਮੈਂ ਲੋਕਾਂ ਦੇ ਜਿਹੜੇ ਮਸਲੇ ਦੇਖ ਕੇ ਕੋਸ਼ਿਸ਼ ਕਰ ਰਿਹਾ ਕਿ ਜੇ ਮੈਨੂੰ ਲੋਕ ਜਿਤਾਉਂਦੇ ਆ ਹਲਕੇ ਵਾਲੇ, ਉਹਨਾਂ ਨੂੰ ਸੁੱਖ ਦੇਣਾ, ਦੁੱਖ ਨਹੀਂ ਦੇਣਾ, ਇਹ ਮੇਰਾ ਨਿਸ਼ਾਨਾ ਆ।
ਜੇ ਅੱਜ ਤੱਕ ਤੁਹਾਡੇ ਵੇਲੇ ਝੂਠੇ ਲੋਕੀ ਕਿਲੇ ਤੇ ਗੋਹੇ ਨਾ ਹੋਵੇ, ਕਣਕ ਹੋਲੀ ਹੋਈ ਹੋਵੇ, ਤੇ ਝਾੜ ਤਾਂ ਉਹਦਾ ਗਿਣਿਆ ਜਾਣਾ। ਅੱਜ ਕੱਲ੍ਹ ਤਾਂ ਸਿਸਟਮ ਇਸ ਤਰ੍ਹਾਂ ਦਾ ਸਾਰੀ ਦਾ ਆ ਜਾਣਾ, ਫਿਰ ਕਿਹੜੇ ਬੂਥ।